ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ, ਸਰਬ ਸੁਖਾ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ, ਅਗੰਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ ਜਬ ਤੇ ਹਉਮੈ ਮਾਰੀ, ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ ਬਾਰ ਜਾਉ ਲਖ ਬਰੀਆ, ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ, ਸਰਬ ਸੁਖਾ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ, ਅਗੰਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ ਜਬ ਤੇ ਹਉਮੈ ਮਾਰੀ, ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ ਬਾਰ ਜਾਉ ਲਖ ਬਰੀਆ, ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ, ਸਰਬ ਸੁਖਾ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ, ਅਗੰਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ ਜਬ ਤੇ ਹਉਮੈ ਮਾਰੀ, ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ ਬਾਰ ਜਾਉ ਲਖ ਬਰੀਆ, ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ, ਸਰਬ ਸੁਖਾ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ, ਅਗੰਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ ਜਬ ਤੇ ਹਉਮੈ ਮਾਰੀ, ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ ਬਾਰ ਜਾਉ ਲਖ ਬਰੀਆ, ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ, ਸਰਬ ਸੁਖਾ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ, ਅਗੰਮ ਅਗੋਚਰ ਪ੍ਰਭ ਅਬਿਨਾਸੀ ਪੂਰੇ ਗੁਰ ਤੇ ਜਾਤੇ।
ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ, ਤੁਮ ਹੀ ਸਜਨ ਸਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗੰਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ, ਤੁਮ ਹੀ ਸਜਨ ਸਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗੰਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ, ਤੁਮ ਹੀ ਸਜਨ ਸਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ। ਬਰਨ ਨਾ ਸਕੂੰ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗੰਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕਾ ਸਹਸਾ ਸਤ ਸੰਗਤ ਦਰਸਾਰੀ। ਚਰਨ ਪਖਾਲ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਿਹ ਪ੍ਰਸਾਦ ਇਹ ਭਵ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ।